ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋ, ਚੜ੍ਹਦੀ ਕਲਾ ਬਖਸ਼ਣ ਵਾਹਿਗੁਰੂ ਜੀ ਤੁਹਾਨੂੰ। ਅੱਜ ਦੀ ਵੀਡੀਓ ਜਿਹੜੀ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਇਹ ਵੀਡੀਓ ਮੈਂ ਆਪਣੀਆਂ ਭੈਣਾਂ ਦੀ ਡਿਮਾਂਡ ਤੇ ਹੀ ਬਣਾ ਰਹੀ ਹਾਂ, ਕਿਉਂਕਿ ਕਈ ਦਿਨਾਂ ਤੋਂ ਮੈਨੂੰ ਕਾਫੀ ਜ਼ਿਆਦਾ ਭੈਣਾਂ ਕਹਿ ਰਹੀਆਂ ਸੀਗੀਆਂ ਕਿ ਅਸੀਂ ਦੁਸਹਿਰੇ ਵਾਲੇ ਦਿਨ ਇਸ ਚੀਜ਼ ਨੂੰ ਸ਼ੁਰੂ ਕਰਨਾ, ਦੀਦੀ ਤੁਸੀਂ ਸਾਨੂੰ ਇਹ ਵੀਡੀਓ ਬਣਾਓ। ਦੇਖੋ, ਪਹਿਲਾਂ ਵੀ ਮੈਂ ਦੋ ਤਿੰਨ ਵੀਡੀਓ ਇਸ ਚੀਜ਼ ਤੇ ਬਣਾਈਆਂ ਨੇ। ਜੇ ਆਪਾਂ ਸੋਚੀਏ ਵੀ ਹਾਂ ਇਸ ਚੀਜ਼ ਦਾ ਕੋਈ ਜ਼ਿਆਦਾ ਮਹੱਤਵ ਹੈ ਪਹਿਲਾਂ ਸਮੇਂ ਦੇ ਵਿੱਚ, ਅੱਜ ਦੀ ਵੀਡੀਓ ਹੈ ਜਿਹੜੀ ਉਹ ਜੋਤ ਤੇ ਹੈ, ਜਿਹੜੀ ਆਪਾਂ ਕਿ ਜੋਤ ਲਗਾਉਣੇ ਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਇੱਕ ਦੋ ਵੀਡੀਓ ਦੇ ਵਿੱਚ ਕਿ ਜੋਤ ਲਗਾਈ ਜਾਂਦੀ ਸੀ ਜਦੋਂ ਗੁਰੂ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਸੀ, ਸਹਿਜ ਪਾਠ ਪ੍ਰਕਾਸ਼ ਕੀਤਾ ਜਾਂਦਾ ਸੀ ਜਾਂ ਆਪਣਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਸੀਗੇ, ਕਿਉਂਕਿ ਉਸ ਟਾਈਮ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ ਸੀਗਾ ਤੇ ਗ੍ਰੰਥੀ ਸਿੰਘ ਨੂੰ ਪੜ੍ਹਨ ਦੇ ਵਿੱਚ ਦਿੱਕਤ ਨਾ ਆਵੇ ਸ਼ਾਮ ਨੂੰ ਦਿਨੇ, ਇਸ ਤਰੀਕੇ ਦੇ ਨਾਲ ਜੋਤ ਲਗਾਈ ਜਾਂਦੀ ਸੀ। ਪਰ ਸਮਾਂ ਮਤਲਬ ਕਿ ਅੱਗੇ ਬੀਤਦਾ ਗਿਆ, ਇਸ ਜੋਤ ਨੇ ਫਿਰ ਅਖੰਡ ਜੋਤ ਦਾ ਵੀ ਰੂਪ ਧਾਰਨ ਕਰ ਲਿਆ, ਕਿਉਂਕਿ ਗੁਰੂ ਘਰਾਂ ਦੇ ਵਿੱਚ ਤੁਸੀਂ ਦੇਖਿਆ ਵੀ ਅਖੰਡ ਜੋਤ ਚੱਲਦੀ ਰਹਿੰਦੀ ਹੈਗੀ। ਇਹਦੇ ਨਾਲ ਇੱਕ ਤਾਂ ਦੇਖੋ ਆਪਣਾ ਜਿਹੜਾ ਆਲਾ ਦੁਆਲਾ ਹੁੰਦਾ ਹੈ ਨਾ, ਉਹ ਵੀ ਸਾਫ਼ ਸੁਥਰਾ ਰਹਿੰਦਾ, ਕੋਈ ਕੀਟ ਪਤੰਗਾ ਆਉਂਦਾ ਹੈ ਨਾ ਉਹ ਵੀ ਨਹੀਂ ਆਉਂਦਾ, ਮਤਲਬ ਕਿ ਉਹ ਤੋਂ ਵੀ ਕਾਫੀ ਬਚਤ ਰਹਿੰਦੀ ਹੈਗੀ। ਦੂਸਰੀ ਗੱਲ, ਜੇ ਆਪਾਂ ਕਹਾਂਗੇ ਵੀ ਸਿਰਫ ਜੋਤ ਨਾਲ ਹੀ ਸਭ ਕੁਝ ਹੋ ਜਾਊਗਾ, ਦੇਖੋ ਇਹ ਨਹੀਂ ਹੁੰਦਾ, ਕਿਉਂਕਿ ਉੱਦਮ ਤੁਹਾਨੂੰ ਕਰਨਾ ਪਏਗਾ, ਮਿਹਨਤ ਤੁਹਾਨੂੰ ਕਰਨੀ ਪਏਗੀ, ਨਾਮ ਸਿਮਰਨ ਨਾਲ ਜੁੜੋ, ਕਿਉਂਕਿ ਵਾਹਿਗੁਰੂ ਜੀ ਦਾ ਸਿਮਰਨ ਸਾਰੇ ਚੀਜ਼ਾਂ ਨੂੰ ਕੱਟਣ ਵਾਲਾ ਹੈਗਾ। ਅਗਰ ਮੇਰੀਆਂ ਭੈਣਾਂ ਹੁਣ, ਕਿਉਂਕਿ ਚਲੋ ਜਿੱਦਾਂ ਕਿ ਹੁਣ ਆਪਣੇ ਬਾਬਾ ਦੀਪ ਸਿੰਘ ਜੀ ਦੇ ਹਨਾ ਜੋਤ ਲੱਗਦੀ ਹੈ, ਜੋਤ ਅਕਸਰ ਸ਼ਹੀਦ ਸਿੰਘਾਂ ਦੇ ਜਿਹੜੇ ਗੁਰੂ ਘਰ ਹੁੰਦੇ ਨੇ ਉੱਥੇ ਅਖੰਡ ਜੋਤਾਂ ਜਗਾਈਆਂ ਜਾਂਦੀਆਂ ਨੇ। ਹੁਣ ਹੌਲੀ ਹੌਲੀ ਮਰਿਆਦਾ ਚੱਲਦੀ ਗਈ ਕਿ ਹਰ ਇੱਕ ਗੁਰੂ ਘਰ ਦੇ ਵਿੱਚ ਦੇਖੋ ਜੋਤ ਲਗਾਈ ਜਾਂਦੀ ਹੈਗੀ। ਇਹ ਵੀ ਚਲੋ ਇੱਕ ਮਰਿਆਦਾ ਦੇ ਰੂਪ ਦੇ ਵਿੱਚ ਲਾ ਲਓ, ਇੱਕ ਸਤਿਕਾਰ ਵਜੋਂ ਨਾ, ਜਿੱਦਾਂ ਕਿ ਧੂਫ ਲਗਾਉਣੀ, ਜੋਤ ਲਗਾਉਣੀ, ਇਹਦੇ ਨਾਲ ਜਿਹੜਾ ਆਲਾ ਦੁਆਲਾ ਹੁੰਦਾ ਹੈ ਨਾ ਉਹ ਵੀ ਸ਼ੁੱਧ ਰਹਿੰਦਾ ਹੈਗਾ, ਸਾਫ਼ ਰਹਿੰਦਾ ਹੈਗਾ। ਜਿਵੇਂ ਕਿ ਹੁਣ ਆਪਾਂ ਅੱਗੇ ਦੀਵਾਲੀ ਨੂੰ ਸਰ੍ਹੋਂ ਦੇ ਦੀਵੇ ਲਗਾਉਂਦੇ ਸੀਗੇ, ਇਹਨਾਂ ਦਾ ਵੀ ਇੱਕ ਬਹੁਤ ਵੱਡਾ ਮਹੱਤਵ ਹੈਗਾ ਨਾ। ਇੱਕ ਆਪਾਂ ਹੁਣ ਦੇਖੋ ਦੇਖ ਚ ਲਾਈਟਾਂ ਲਗਾਉਣ ਲੱਗੇ, ਮੋਮਬੱਤੀਆਂ ਲਗਾਉਣ ਲੱਗੇ ਨਾ, ਪਰ ਜਿਹੜਾ ਸਰ੍ਹੋਂ ਦਾ ਦੀਵਾ ਹੈ ਉਹਦਾ ਕੀ ਮਹੱਤਵ ਹੈ, ਉਹ ਕੀ ਕਰਦਾ, ਇਹਦੀ ਵੀਡੀਓ ਮੈਂ ਤੁਹਾਨੂੰ ਦੀਵਾਲੀ ਤੋਂ ਪਹਿਲਾਂ ਬਣਾ ਕੇ ਜ਼ਰੂਰ ਅਪਲੋਡ ਕਰੂੰਗੀ। ਸਭ ਤੋਂ ਪਹਿਲਾਂ ਜਿਹੜੀਆਂ ਜਿਹੜੀਆਂ ਭੈਣਾਂ ਨੇ, ਵੀਰਾਂ ਨੇ ਜੋਤ ਲਗਾਉਣੀ ਹੈ, ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਕਿ ਜੋਤ ਲਗਾਉਣ ਤੋਂ ਸਟਾਰਟਿੰਗ ਕਰਨ ਤੋਂ ਪਹਿਲਾਂ, ਕਿਉਂਕਿ ਡੇਲੀ ਲਗਾਉਣੀ ਜਿਹੜੀ ਉਹ ਤਾਂ ਦੇਖੋ ਆਪਾਂ ਵੈਸੇ ਇਸ਼ਨਾਨ ਕਰਕੇ ਡੇਲੀ ਲਗਾਉਣੀ ਹੈ, ਜਦੋਂ ਪਾਠ ਕਰਨ ਤੋਂ ਪਹਿਲਾਂ ਆਪਾਂ ਲਗਾਉਣੀ ਹੈ, ਪਰ ਜਦੋਂ ਤੁਸੀਂ ਨੇ ਪਹਿਲੇ ਦਿਨ ਸਟਾਰਟ ਕਰਨਾ ਹੈ ਤਾਂ ਕੇਸੀ ਇਸ਼ਨਾਨ ਕਰਕੇ ਵਾਹਿਗੁਰੂ ਜੀ ਅੱਗੇ ਪਹਿਲਾਂ ਅਰਦਾਸ ਕਰਨੀ ਹੈ। ਫਿਰ ਤੁਸੀਂ ਨੇ ਸੁੱਚੇ ਬਰਤਨ ਲੈਣੇ ਨੇ, ਚਾਹੇ ਕੋਈ ਕੌਲੀ ਲੈ ਲਓ, ਚਾਹੇ ਜੋਤ ਲਗਾਉਣ ਵਾਲੇ ਅੱਜ ਕੱਲ੍ਹ ਬਹੁਤ ਬਰਤਨ ਮਿਲਦੇ ਨੇ ਛੋਟੇ ਛੋਟੇ, ਉਹ ਲੈ ਲਓ ਹਨਾ। ਤੇ ਕਿਸ ਤਰੀਕੇ ਨਾਲ ਲਗਾਉਣੀ ਹੈ ਉਹ ਤੁਹਾਨੂੰ ਦੱਸਦੀ ਹਾਂ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ, ਅਗਰ ਤੁਸੀਂ ਨੇ ਹਨਾ ਵੱਡੀ ਜੋਤ ਲਗਾਉਣੀ ਹੈ ਵੀ ਸਾਨੂੰ ਰੋਜ਼-ਰੋਜ਼ ਬੱਤੀ ਨਾ ਚੇਂਜ ਕਰਨੀ ਪਵੇ, ਮੈਂ ਪਹਿਲਾਂ ਉਹਦੀ ਚੀਜ਼ ਦੱਸ ਰਹੀ ਹਾਂ। ਇਸ ਤਰੀਕੇ ਦਾ ਕੋਈ ਵੀ ਬਰਤਨ ਲੈ ਲਓ, ਉਹਨੂੰ ਤੁਸੀਂ ਘਿਓ ਨੂੰ ਪਿਘਲਾ ਕੇ ਉਹਦੇ ਵਿੱਚ ਪਾ ਲਓ। ਫਿਰ ਕੋਈ ਇਸ ਤਰੀਕੇ ਦਾ ਨਾ ਦੀਵਾ ਜਿਹੜਾ ਹੁੰਦਾ ਉਹਨੂੰ ਲੈ ਲਓ। ਇੱਥੋਂ ਕਿਸੇ ਵੀ ਹਨਾ ਆਪਣੇ ਪੇਚਕਾ ਹੁੰਦਾ ਨੇ ਆਪਣੇ ਹਨਾ, ਉਹਨਾਂ ਦੇ ਨਾਲ ਹੈ ਨਾ ਰਾਉਂਡ ਰਾਉਂਡ ਗੋਲ ਗੋਲ ਗਲੀ ਕੱਢ ਲਓ। ਫਿਰ ਇਸ ਨੂੰ ਇਹਦੇ ਵਿੱਚ ਇਸ ਤਰੀਕੇ ਨਾਲ ਆਪਾਂ ਮੂਧਾ ਮਾਰ ਲਾਂਗੇ ਕੌਲੀ ਦੇ ਵਿੱਚ ਤੇ ਇਸ ਤਰੀਕੇ ਦੀ ਲੰਬੀ ਇੱਕ ਬੱਤੀ ਵੱਟ ਲਾਂਗੇ। ਜਿਹੜੀ ਉਹ ਗਲੀ ਹੋਊਗੀ ਉਹਦੇ ਵਿੱਚ ਦੀ ਇਸ ਬੱਤੀ ਨੂੰ ਨਾ ਥੋੜਾ ਜਿਹਾ ਕੱਢ ਲਿਓ, ਥੋੜੀ ਜਿਹੀ। ਬਾਕੀ ਜਿਹੜੀ ਬੱਤੀ ਹੋਊਗੀ ਇਸ ਤਰੀਕੇ ਨਾਲ ਇਕੱਠੀ ਕਰਕੇ ਤੁਸੀਂ ਨੀਚੇ ਰੱਖ ਦਿਓ। ਇਹ ਜੋਤ ਨੂੰ ਤੁਸੀਂ ਮਤਲਬ ਕਿ ਇਹ ਨਹੀਂ ਹੈਗਾ ਵੀ ਤੁਹਾਨੂੰ ਰੋਜ਼ ਚੇਂਜ ਕਰਨੀ ਪਊਗੀ, ਜਿੰਨਾ ਟਾਈਮ ਤੁਸੀਂ ਲਗਾਉਣੀ ਹੈ ਲਗਾ ਲਓ, ਉਸ ਤੋਂ ਬਾਅਦ ਤੁਸੀਂ ਇਹਨੂੰ ਵਧਾ ਦਿਓ, ਮਤਲਬ ਕਿ ਵੀ ਬੰਦ ਕਰ ਦਿਓ। ਇੱਕ ਜਿਹੜੀ ਆਪਣੀ ਹੈ ਨਾ ਜੋਤ ਹੁੰਦੀ ਹੈਗੀ, ਉਹ ਹੁੰਦੀ ਹੈਗੀ ਇਸ ਤਰੀਕੇ ਨਾਲ ਆਪਾਂ ਰਾਉਂਡ ਹੈ ਨਾ ਗੋਲ ਗੋਲ ਬੱਤੀ ਹੁੰਦੀ ਹੈ ਤੇ ਉੱਪਰ ਥੋੜੀ ਜਿਹੀ ਹੈ ਨਾ ਇਸ ਤਰੀਕੇ ਨਾਲ ਹੁੰਦੀ ਹੈ। ਇਹ ਤੁਸੀਂ ਅਲੱਗ ਤੋਂ ਹਨਾ ਸੁੱਚਾ ਘਿਓ ਕਿਸੇ ਬਰਤਨ ਦੇ ਵਿੱਚ ਪਾ ਕੇ ਰੱਖ ਲਓ ਢੱਕਣ ਵਾਲੇ 'ਚ। ਇਦਾਂ ਦੀਆਂ ਜੋਤਾਂ ਨੂੰ ਤੁਸੀਂ ਅਲੱਗ ਰੱਖ ਲਓ। ਫਿਰ ਬਸ ਇੱਕ ਜੋਤ ਨੂੰ ਤੁਸੀਂ ਘਿਓ ਦੇ ਵਿੱਚ ਡੁਬੋਣਾ ਤੇ ਇਸ ਤਰੀਕੇ ਨਾਲ ਲਗਾ ਕੇ ਤੁਸੀਂ ਉਹਨੂੰ ਲਗਾਉਣਾ। ਜੋਤ ਹਮੇਸ਼ਾ ਖੜੀ ਬੱਤੀ ਵਾਲੀ ਲਗਾਉਣੀ ਹੈ, ਲੰਬੀ ਨਹੀਂ ਲਗਾਉਣੀ। ਇੱਕ ਜੋਤ ਆਪਾਂ ਲਗਾ ਦਿੰਨੇ ਆ ਆਮ ਤੌਰ ਤੇ ਇਸ ਤਰੀਕੇ ਦੇ ਨਾਲ ਐ, ਇਹ ਦੀਵਾ ਹੁੰਦਾ, ਇਹ ਜੋਤ ਨਹੀਂ ਹੁੰਦੀ। ਇੱਕ ਲਗਾ ਦਿੰਦੇ ਨੇ ਚੌਰਸ ਦੀਵਾ, ਉਹ ਹਮੇਸ਼ਾ ਮੰਦਰਾਂ ਦੇ ਵਿੱਚ ਲਗਾਇਆ ਜਾਂਦਾ, ਗੁਰੂ ਘਰ ਵਿੱਚ ਨਹੀਂ ਲਗਾਇਆ ਜਾਂਦਾ ਹਨਾ। ਅਗਲੀ ਗੱਲ ਦੇਖੋ, ਮੈਂ ਤੁਹਾਨੂੰ ਪ੍ਰੋਪਰ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਆਪਾਂ ਨੇ ਹਨਾ ਜੋਤ ਲਗਾਉਣੀ ਹੈਗੀ। ਉਸ ਤੋਂ ਬਾਅਦ ਜਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ, ਇੱਕ ਤਾਂ ਜੋਤ ਲਗਾਉਣ ਵਾਲੀ ਜਗ੍ਹਾ ਉੱਚੀ ਹੋਣੀ ਚਾਹੀਦੀ ਹੈ। ਕਿਤੇ ਵੀ ਤੁਸੀਂ ਆਪਣੀ ਕਿਚਨ 'ਚ ਰੱਖ ਲਓ, ਚਾਹੇ ਤੁਸੀਂ ਅਲੱਗ ਤੋਂ ਕਮਰਾ ਬਣਾਇਆ ਹੋਇਆ ਉਹ ਰੱਖ ਲਓ, ਨਹੀਂ ਫਿਰ ਐਡੇ ਐਡੇ ਇੱਕ ਹਨਾ ਇੱਕ ਜੋਤ ਲਗਾਉਣ ਵਾਲੇ ਮੰਦਰ ਵਾਂਗੂ ਆਉਂਦੇ ਆ ਨਾ, ਉਹ ਲਿਆ ਲਓ ਤੁਸੀਂ, ਜਾਂ ਕੋਈ ਉੱਚੀ ਫੱਟੀ ਲਗਾ ਲਓ ਹਨਾ ਇਸ ਤਰੀਕੇ ਨਾਲ। ਤੇ ਅਗਲੀ ਗੱਲ, ਜੋਤ ਲਗਾਉਣ ਵਾਲੀ ਜਗ੍ਹਾ ਤੇ ਕੋਈ ਵੀ ਕੱਪੜਾ ਨਾ ਵਿਛਾਓ ਨੀਚੇ, ਕਿਉਂਕਿ ਕੱਪੜੇ ਨੂੰ ਕਈ ਵਾਰੀ ਜੋਤ ਦੇ ਨੀਚੋਂ ਗਰਮ ਹੋ ਜਾਂਦਾ, ਕੱਪੜੇ ਨੂੰ ਅੱਗ ਲੱਗਣ ਦਾ ਵੀ ਡਰ ਰਹਿੰਦਾ ਹੈ ਹਨਾ। ਅਗਲੀ ਗੱਲ, ਜਿਹੜਾ ਵੀ ਜੋਤ ਦੀ ਬੱਤੀ ਹੈ ਜਿਹੜੀ ਸੜ ਜਾਂਦੀ ਹੈਗੀ, ਮਤਲਬ ਕਿ ਖਤਮ ਹੋ ਜਾਂਦੀ ਹੈ ਬੱਤੀ, ਉਹਨਾਂ ਨੂੰ ਇੱਕ ਡੱਬੀ ਦੇ ਵਿੱਚ ਇਕੱਠੀਆਂ ਕਰਦੇ ਰਹੋ। ਉਹਨਾਂ ਨੂੰ ਇਹ ਨਹੀਂ ਹੈਗਾ ਵੀ ਤੁਸੀਂ ਰੂੜੀ ਤੇ ਸਿੱਟ ਦਿਓ, ਡਸਟਬਿਨ ਤੇ ਸਿੱਟ ਦਿਓ, ਨਹੀਂ। ਉਹਨਾਂ ਨੂੰ ਇੱਕ ਅਲੱਗ ਤੋਂ ਸਾਰੀਆਂ ਨੂੰ ਹਨਾ ਜਲਾ ਕੇ ਜੇ ਬਚਦੀਆਂ ਨੇ ਉਹ, ਫਿਰ ਉਹਨੂੰ ਕਿਸੇ ਗਮਲੇ ਦੇ ਵਿੱਚ, ਕਿਸੇ ਆਪਣੇ ਬੂਟੇ ਦੇ ਵਿੱਚ ਜਾਂ ਆਪਣੇ ਖੇਤ ਦੇ ਵਿੱਚ ਨਾ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਰੱਖ ਦਿਓ। ਦੇਖੋ, ਕਈ ਭੈਣ ਭਰਾ ਵਹਿਮ ਵੀ ਕਰਦੇ ਨੇ ਵੀ ਉਹ ਬੱਤੀ ਨੂੰ ਜਿਹੜੀ ਜੋਤ ਵਾਲੀ ਸੜੀ ਹੋਈ ਬੱਤੀ ਹੁੰਦੀ ਹੈ ਨਾ, ਮਤਲਬ ਕਿ ਉਹਨੂੰ ਵੀ ਆਪਾਂ ਸਾਂਭ ਕੇ ਰੱਖ ਲਈਏ ਕੱਪੜੇ 'ਚ ਬੰਨ੍ਹ ਕੇ, ਆਪਾਂ ਨੂੰ ਬਰਕਤ ਹੋਊਗੀ। ਦੇਖੋ, ਇਹ ਚੀਜ਼ਾਂ ਦੇ ਤੁਸੀਂ ਨਾ ਲੱਗੋ, ਕਿਉਂਕਿ ਵਹਿਮ ਭਰਮ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਪੈ ਰਹੇ ਨੇ। ਮੇਰਾ ਮਕਸਦ ਹੈ ਗੁਰੂ ਸਾਹਿਬ ਜੀ ਦੇ ਨਾਲ ਤੁਹਾਨੂੰ ਜੋੜਨਾ, ਤਾਂ ਕਿ ਤੁਸੀਂ ਵਹਿਮਾਂ ਭਰਮਾਂ ਤੋਂ ਉੱਪਰ ਉੱਠ ਕੇ ਵਾਹਿਗੁਰੂ ਜੀ ਤੇ ਭਰੋਸਾ ਕਰੋ, ਕਿਉਂਕਿ ਤਾਰਨ ਵਾਲੇ ਪਿਤਾ ਜੀ ਨੇਗੇ। ਇਹ ਤਾਂ ਇੱਕ ਚਲੋ ਆਪਾਂ ਨੂੰ ਮਿਲਣ ਦਾ ਨਾ ਸਾਧਨ ਹੁੰਦਾ, ਆਪਣੇ ਘਰ ਦਾ ਜਿਹੜਾ ਆਲਾ ਦੁਆਲਾ ਹੁੰਦਾ, ਘਰ ਦੇ ਵਿੱਚੋਂ ਬੁਰੀਆਂ ਸ਼ਕਤੀਆਂ ਨੇ, ਨੈਗੇਟਿਵਿਟੀ ਹੈ ਨਾ, ਉਹ ਖਤਮ ਹੁੰਦੀ ਹੈ ਇਹ ਚੀਜ਼ਾਂ ਨਾਲ। ਅਗਲੀ ਗੱਲ, ਜਦੋਂ ਵੀ ਤੁਸੀਂ ਨੇ ਜੋਤ ਲਗਾਉਣੀ ਹੈ, ਦੇਖੋ ਡੇਲੀ ਲਗਾਉਣੀ ਹੈ ਤੁਸੀਂ ਨੇ, ਹਰ ਰੋਜ਼ ਸਵੇਰੇ ਸ਼ਾਮ ਲਗਾਓ। ਅਗਰ ਕਈ ਭੈਣਾਂ ਹੁੰਦੀਆਂ ਵੀ ਕਹਿੰਦੇ ਨੇ ਵੀ ਸਾਨੂੰ ਨਹੀਂ ਟਾਈਮ ਲੱਗਦਾ ਤਾਂ ਅਸੀਂ ਐਤਵਾਰ ਨੂੰ ਲਗਾਉਣੀ ਹੈ, ਤਾਂ ਤੁਸੀਂ ਐਤਵਾਰ ਨੂੰ ਲਗਾ ਲਓ ਹਨਾ।
ਜਾਂ ਫਿਰ ਜਦੋਂ ਤੁਸੀਂ ਨੇ ਪਾਠ ਕਰਨਾ ਹੈ, ਸਵੇਰੇ ਤੁਸੀਂ ਨਿਤਨੇਮ ਕਰਦੇ ਹੋ ਜਾਂ ਤੁਸੀਂ ਕਿਸੇ ਸ਼ਬਦ ਦਾ ਪਾਠ ਕਰਦੇ ਹੋ, ਉਸ ਟਾਈਮ ਤੁਸੀਂ ਜੋਤ ਲਗਾ ਲਓ ਤੇ ਬਾਅਦ ਦੇ ਵਿੱਚ ਉਸ ਨੂੰ ਬੰਦ ਕਰ ਦਿਓ। ਦੇਖੋ, ਬੰਦ ਕਰਨਾ ਜ਼ਰੂਰੀ ਹੁੰਦਾ ਜੋਤ ਨੂੰ, ਕਿਉਂਕਿ ਜੇ ਆਪਾਂ ਅਖੰਡ ਜੋਤ ਜਲਾਉਣੇ ਆ ਉਹਦੀ ਮਰਿਆਦਾ ਹੋਰ ਹੈਗੀ ਤੇ ਇਹ ਆਪਾਂ ਜਿਹੜੀ ਆਮ ਘਰ ਦੇ ਵਿੱਚ ਹਨਾ ਜੋਤ ਲਗਾਉਣੇ ਆ ਇਹਦੀ ਮਰਿਆਦਾ ਹੋਰ ਹੈਗੀ। ਅਗਲੀ ਗੱਲ, ਜਿੱਥੇ ਵੀ ਡੇਲੀ ਜੋਤ ਲੱਗਦੀ ਹੈ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੀ ਹੁੰਦਾ, ਕਿਉਂਕਿ ਬਾਬਾ ਜੀ ਅਕਸਰ ਇਹ ਗੱਲ ਦੱਸਦੇ ਹੈਗੇ, ਕਿਉਂਕਿ ਜੋਤਾਂ ਨੇ ਮੈਂ ਪਹਿਲਾਂ ਵੀ ਦੱਸਿਆ ਲਗਾਈਆਂ ਜਾਂਦੀਆਂ ਨੇ ਤਾਂ ਸ਼ਹੀਦ ਸਿੰਘਾਂ ਦੇ ਜਿਹੜੇ ਗੁਰੂ ਘਰ ਬਣੇ ਹੋਏ ਨੇ ਨਾਮ ਤੇ, ਉਹਨਾਂ ਦੇ ਵਿੱਚ ਅਕਸਰ ਇਹਨਾਂ ਦੀ ਬਹੁਤ ਜ਼ਿਆਦਾ ਮਰਿਆਦਾ ਮੰਨੀ ਜਾਂਦੀ ਹੈ। ਤੇ ਅਗਲੀ ਗੱਲ, ਜਿਹੜਾ ਜੋਤ ਦਾ ਘਿਓ ਹੁੰਦਾ ਉਹਨੂੰ ਤੁਸੀਂ ਨੇ ਬਿਲਕੁਲ ਸੁੱਚਾ ਰੱਖਣਾ। ਇਹ ਨਹੀਂ ਹੈਗਾ ਵੀ ਆਪਣਾ ਜਿਹੜਾ ਰੋਟੀ ਪਾਣੀ ਤੁਸੀਂ ਖਾਂਦੇ ਹੋ ਉਸੇ ਚੋਂ ਚੱਕ ਕੇ ਤੁਸੀਂ ਜੋਤ ਦਾ ਘਿਓ ਲਗਾਤਾ। ਜੋਤ ਦਾ ਘਿਓ ਤੁਸੀਂ ਅਲੱਗ-ਅਲੱਗ ਤੋਂ ਰੱਖੋ। ਅਗਲੀ ਗੱਲ, ਜਦੋਂ ਵੀ ਹੈ ਨਾ ਜੋਤ ਲਗਾਉਣੀ ਹੈ, ਆਪਦਾ ਸਿਰ ਢੱਕ ਕੇ ਲਗਾਉਣੀ ਹੈ, ਪਹਿਲਾਂ ਅਰਦਾਸ ਕਰਨੀ ਹੈ, ਬਾਅਦ ਦੇ ਵਿੱਚ ਵੀ ਪਾਠ ਕਰਕੇ ਵੀ ਅਰਦਾਸ ਕਰਨੀ ਹੈ, ਕਿਉਂਕਿ ਇਸ ਚੀਜ਼ ਦੇ ਨਾਲ ਨਾਲੇ ਤਾਂ ਤੁਸੀਂ ਵਾਹਿਗੁਰੂ ਜੀ ਤੋਂ ਜੋ ਮੰਗਣਾ ਚਾਹੋ ਉਹ ਮੰਗ ਸਕਦੇ ਹੋ, ਤੇ ਨਾਲੇ ਜਿਹੜੀ ਤੁਹਾਡੇ ਘਰ ਦੀ ਬੁਰੀ ਸ਼ਕਤੀ ਹੈ, ਨੈਗੇਟਿਵ ਨੈਗੇਟਿਵਿਟੀ ਹੈ ਨਾ ਆਪਣੇ ਘਰ ਦੇ ਵਿੱਚ ਹੁੰਦੀ ਹੈਗੀ, ਆਪਾਂ ਕਹਿੰਦੇ ਵੀ ਕਲੇਸ਼, ਲੜਾਈ ਝਗੜਾ ਨਹੀਂ ਜਾਂਦਾ, ਉਹ ਵੀ ਜਾ। ਅਗਲੀ ਗੱਲ, ਜਿਹੜੀ ਕਿ ਤੁਸੀਂ ਜੋਤ ਦੀ ਹੈ ਨਾ ਮਤਲਬ ਕਿ ਰੂੰ ਵਰਤਣੀ ਆ ਜਿਹਦੇ ਵਾਸਤੇ, ਉਹ ਰੂੰ ਨਾ ਤੁਸੀਂ ਕੋਸ਼ਿਸ਼ ਕਰਿਓ ਕਿ ਤੁਹਾਨੂੰ ਸੁੱਚੀ ਰੂੰ ਮਿਲ ਜੇ। ਕਿਤੋਂ ਤੁਸੀਂ ਜਿੱਥੇ ਆਪਣੇ ਰੂੰ ਬੇਲਦੇ ਆ ਨਾ ਉੱਥੋਂ ਮਿਲ ਜੂਗੀ, ਕਿਤੋਂ ਵੀ। ਕਈ ਵਾਰੀ ਹੁੰਦਾ ਆਪਾਂ ਨੂੰ ਵੀ ਸਰਾਣੇ ਚੋਂ ਕੱਢ ਲਈ, ਚਾਦਰ ਚੋਂ ਕੱਢ ਲਈ, ਕਿਸੇ ਚੀਜ਼ ਚੋਂ ਕੱਢ ਕੇ ਆਪਾਂ ਰੂੰ ਦੀਆਂ ਨਾ ਬੱਤੀਆਂ ਬਣਾ ਲੈਂਦੇ। ਦੇਖੋ, ਇਸ ਤਰੀਕੇ ਨਾਲ ਨਾ ਕਰਿਓ, ਕਿਉਂਕਿ ਆਪਾਂ ਉਹ ਤੇ ਪੈਨੇ ਆ, ਇਹਦੇ ਨਾਲ ਨਾ ਪੁੰਨ ਦੀ ਜਗ੍ਹਾ ਤੇ ਆਪਾਂ ਪਾਪ ਬਣਾ ਖੱਟ ਲੈਂਦੇ ਆ। ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ, ਛੋਟੀ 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 ਛੋਟੀਆਂ ਗਲਤੀਆਂ ਨਾਲ ਆਪਾਂ ਕਾਫੀ ਜ਼ਿਆਦਾ ਹਨਾ ਇਦਾਂ ਦੀਆਂ ਅਣਜਾਣੇ ਵਿੱਚ ਪਾਪ ਕਮਾ ਲੈਂਦੇ ਹਨਾ ਜਿਹੜੇ। ਬਾਕੀ ਕੋਈ ਵੀ ਤੁਹਾਡੀ ਗੱਲ ਹੋਈ ਤੁਸੀਂ ਮੈਨੂੰ ਦੁਬਾਰਾ ਤੋਂ ਵੀ ਪੁੱਛ ਸਕਦੇ ਹੋ। ਕੱਲ ਨੂੰ ਜਿਹੜੀਆਂ ਭੈਣਾਂ ਪਰਸੋਂ ਨੂੰ ਦੁਸਹਿਰੇ ਤੇ ਜੋਤ ਲਗਾਉਣੀ ਚਾਹੁੰਦੀਆਂ ਨੇ, ਸ਼ੁਰੂ ਕਰਨਾ ਚਾਹੁੰਦੀਆਂ ਨੇ, ਤਾਂ ਵਾਹਿਗੁਰੂ ਜੀ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ। ਜਿਸ ਵੀ ਕਰਮ ਵਾਸਤੇ ਤੁਸੀਂ ਜੋਤ ਲਗਾਉਣੀ ਹੈ, ਤੁਹਾਡਾ ਉਹ ਮਨੋਕਾਮਨਾ ਸੰਪੂਰਨ ਹੋਵੇ। ਇੱਕ ਮੇਰੀ ਛੋਟੀ ਭੈਣ ਹੈ, ਉਹਦੇ ਘਰ ਦੇ ਪਰਿਵਾਰ ਦੇ ਵਾਸਤੇ ਮੈਂ ਅਰਦਾਸ ਕਰਦੀ ਹਾਂ ਕਿ ਉਹਦੇ ਪਤੀ ਜੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਅੰਮ੍ਰਿਤ ਛਕ ਕੇ ਵਾਹਿਗੁਰੂ ਜੀ ਦੇ ਸਿੰਘ ਸਾਜ ਜਾਣ, ਕਿਉਂਕਿ ਇਦੋਂ ਵੱਡੀ ਹੋਰ ਕੀ ਚੀਜ਼ ਹੋ ਸਕਦੀ ਹੈਗੀ। ਤੇ ਮੇਰੇ ਤੋਂ ਵੀਡੀਓ ਬਣਾਉਂਦੇ ਕਈ ਪ੍ਰਕਾਰ ਦੀਆਂ ਗਲਤੀਆਂ ਰਹਿ ਜਾਂਦੀਆਂ ਨੇ, ਤਾਂ ਆਪਣੀ ਭੈਣ ਸਮਝ ਕੇ ਮਾਫ ਕਰ ਦੇਣਾ, ਕਿਉਂਕਿ ਮੇਰੇ ਅੰਦਰੋਂ ਜੋ ਵੀ ਹੁੰਦਾ ਮੈਂ ਤੁਹਾਨੂੰ ਉਹੀ ਬੋਲ ਦਿੰਦੀ ਹਾਂ। ਮੈਂ ਕੋਈ ਇਹ ਨਹੀਂ ਵੀ ਲਿਖ ਕੇ ਬੋਲਦੀ ਹਾਂ ਜਾਂ ਮੈਂ ਕੋਈ ਸੋਚ ਕੇ ਬੋਲਦੀ ਹਾਂ, ਜੋ ਵੀ ਮੇਰੇ ਮਨ ਦੇ ਵਿੱਚ ਆਉਂਦਾ ਹੁੰਦਾ ਮੈਂ ਤੁਹਾਨੂੰ ਉਹੀ ਬੋਲ ਦਿੰਦੀ ਹਾਂ। ਜੋਤ ਦੀ ਕੋਈ ਵੀ ਤੁਹਾਨੂੰ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਮੈਨੂੰ ਦੁਬਾਰਾ ਤੋਂ ਪੁੱਛ ਸਕਦੇ ਹੋ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।